10 ਇੰਚੀ ਚਾਸੀ ਚ ਆ ਜੀ ਇਹ, ਉੱਪਰ ਗਾਡਰ ਵਾਲਾ ਹੈ ਨਾ।
ਜੀ।
ਮੋਟਾ ਜੈਕ ਆ ਜੀ ਇਹ ਚ ਵੀ। ਤੇ ਹੱਬਾਂ ਵੀ ਇਹਦੀਆਂ 10 ਨਟੀਆਂ ਨੇ ਵੀਰ ਜੀ।
Okay okay.
ਡਾਲੇ ਥੱਲੇ ਸਾਰਾ ਚੈਨਰ ਚੂਨਰ ਆ ਨਾ, ਪੂਰਾ ਮੋਟਾ ਫਰਸ਼ ਪਲੇਟ ਦਾ ਲੱਗਿਆ ਹੋਇਆ।
ਉਦਾਂ ਵੀ ਤਾਂ ਹੈਵੀ ਟਰਾਲੀ ਆ ਕਾਫੀ ਨਾ ਜੀ।
ਪੂਰਾ ਹੈਵੀ, ਮਿੱਟੀ ਤੇ ਤਾਂ ਫਿਰ ਹੈਵੀ ਚੱਲਦਾ ਜੀ, ਹਨਾ।
ਹਾਂ, ਇਹਦਾ ਕਿੰਨਾ ਕੁ weight ਹੋਣਾ ਜੀ ਟਰਾਲੀ ਦਾ?
ਇਹ 20 ਤੋਂ 30 ਹੋਣੀ ਜੀ।
20 ਤੋਂ ਉੱਪਰ ਹੋਣੀ ਹੈ।
ਹਾਂਜੀ ਹਾਂਜੀ, ਮਾਲ ਬਹੁਤ ਭਾਰੀ ਲੱਗਿਆ ਹੋਇਆ ਜੀ, ਦੋ ਦੋ ਦਾ ਮਾਲ ਆ ਸਾਰਾ ਜੀ। 14 ਬੱਤੇ ਪਏ ਨੇ ਜੀ ਇਹ 'ਚ।
14 ਬੱਤੇ ਪਿਆ, ਬੱਤੇ ਵੀ 2 ਕਿਲੋ ਵਾਲਾ ਹੋਣਾ ਜੀ ਮੈਂ ਕਹਿਣਾ।
2 ਕਿਲੋ ਵਾਲਾ ਜੀ, 2 ਕਿਲੋ ਵਾਲਾ। ਮੋਟਾ ਫਰਸ਼, ਦੋ ਪੀਸ ਡਾਲਾ ਜੀ ਇਹਦਾ।
ਠੀਕ ਹੈ ਜੀ। ਅਸਾਂ ਦੋ ਪਾਸੇ ਨੂੰ ਖੁੱਲਦਾ।
ਦੋ ਪਾਸੇ ਨੂੰ ਖੁੱਲਦਾ ਜੀ।
ਓਕੇ, ਅੱਛਾ, ਡਬਲ ਜੈਕ ਚ ਧਰਮੇ ਦਿਖਾਓ।
ਜੀ ਇਹ। ਹਾਂਜੀ ਹਾਂਜੀ, 5 ਇੰਚੀ ਚ ਰੇਲ ਦਾ ਹਿੱਸਾ ਜੀ। 10 ਨਟੀ ਹੱਬ ਆ ਜੀ।
ਓਕੇ, ਸਲੈਂਸਰ ਉਸਰੀ ਤਾਂ ਬਹੁਤ ਬਈ ਰੀਝਾਂ ਨਾਲ ਤਿਆਰ ਕਰਾਇਆ ਹੋਇਆ।
ਪੂਰਾ ਟੌਪ ਜੀ, ਟਾਟਾ ਦੀ ਐਂਗਲ ਆ ਜੀ ਇਹਨੂੰ।
ਮਿੱਤਰੋ, ਅੱਜ ਆਪਾਂ ਪਹੁੰਚ ਗਏ ਪਿੰਡ ਬਾਲੀਆਂ ਤੇ ਜ਼ਿਲ੍ਹਾ ਸੰਗਰੂਰ ਦੇ ਵਿੱਚ। ਤੁਹਾਨੂੰ ਇਹ ਦੱਸਦਾ ਵੀ ਪਹਿਲਾਂ ਇਹ ਬਾਲੀਆਂ ਪਿੰਡ ਪੈਂਦਾ ਕਿੱਥੇ, ਇੱਥੇ ਕਿਉਂ ਆਏ ਆ। ਜਿਹੜਾ ਇਹ ਬਾਲੀਆਂ ਪਿੰਡ ਪੈਂਦਾ, ਜਦੋਂ ਸੰਗਰੂਰ ਤੋਂ ਆਪਾਂ ਨਾਭੇ ਨੂੰ ਜਾਂਦੇ ਆ, ਸੀਟਾਂ ਵਾਲੀ ਸਾਈਡ ਜਾਂਦੇ ਆ ਨਾ, ਨਾਨਕਿਆਣਾ ਵਾਲਾ ਰੋਡ ਵੱਜਦਾ, ਉਸ ਰੋਡ ਤੇ ਸੰਗਰੂਰ ਦੇ ਬਿਲਕੁਲ ਬੁੱਕਲ ਦੇ ਵਿੱਚ ਕਹਿ ਸਕਦੇ ਆ 3-4 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ ਪਿੰਡ ਬਾਲੀਆਂ। ਮਿੱਤਰੋ, ਅੱਜ ਆਇਆ ਕਿਉਂ ਆ ਤੁਹਾਨੂੰ ਇਹ ਵੀ ਦੱਸ ਦਈਏ, ਕਿਉਂਕਿ ਨਾ ਇੱਥੇ 18-20 ਸਾਲਾਂ ਤੋਂ ਸਾਡਾ ਭਰਾ ਜਗਸੀਰ ਆ ਜਿਹੜਾ ਟਰਾਲੀਆਂ ਦੇ ਕਾਰੋਬਾਰ ਦੇ ਨਾਲ ਜੁੜਿਆ ਹੋਇਆ। ਬਹੁਤ ਭਰਾ ਸਾਨੂੰ ਫੋਨ ਲਾਉਂਦੇ ਹੁੰਦੇ ਆ, ਟਰੈਕਟਰ ਤਾਂ ਬੜੇ ਦਿਖਾਉਣੇ ਉਹ ਘਰਾਂ ਦੇ ਵਿੱਚ ਖੜੇ ਹੋਏ, ਸਾਨੂੰ ਟਰਾਲੀਆਂ ਵੀ ਦਿਖਾਇਆ ਕਰੋ। ਕਣਕ ਦਾ ਸੀਜ਼ਨ ਜਿਹੜਾ ਬਿਲਕੁਲ ਹੀ ਜਿਵੇਂ ਕਹਿ ਦਈਏ ਵੀ ਤੇਜ਼ ਰਫ਼ਤਾਰ ਤੇ ਆ ਰਿਹਾ, ਜਿਵੇਂ ਕਹਿ ਦਈਏ ਥੋੜੇ ਜਿਹੇ ਸਮੇਂ ਤੱਕ ਹੀ ਕਣਕਾਂ ਦੀ ਜਿਹੜੀ ਕਟਾਈ ਸ਼ੁਰੂ ਹੋ ਜਾਣੀ ਹੈ, ਤੇ ਫਿਰ ਸਾਡੇ ਕਿਸਾਨ ਭਰਾਵਾਂ ਨੂੰ ਬੜੀ ਜ਼ਿਆਦਾ ਲੋੜ ਹੁੰਦੀ ਹੈ ਟਰਾਲੀਆਂ ਦੀ। ਟਰਾਲੀਆਂ ਮਿਲਦੀਆਂ ਨੇ ਮੁਸ਼ਕਲ ਦੇ ਨਾਲ, ਹਨਾ। ਤੇ ਧਰਮੀ ਇੱਧਰ ਕੈਮਰਾ ਮਾਰਦੀ ਆ, ਸਾਰੀਆਂ ਟਰਾਲੀਆਂ ਨਾ ਆਪਾਂ ਕਿਸਾਨ ਭਰਾਵਾਂ ਨੂੰ ਦਿਖਾਉਣੀਆਂ ਨੇ ਬਿਲਕੁਲ ਵਾਜਬ ਰੇਟਾਂ ਦੇ ਵਿੱਚ, ਪੂਰੀ ਤਸੱਲੀ ਵਾਲੀਆਂ ਟਰਾਲੀਆਂ। ਕਿਹੜੇ ਸੱਜਣ ਦੇ ਲਵੇ ਖੜੀਆਂ ਨੇ, ਪਹਿਲਾਂ ਤੁਹਾਨੂੰ ਉਹਨਾਂ ਨੂੰ ਮਿਲਾ ਦਈਏ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ ਜਗਸੀਰ ਸਿੰਘ?
ਸਤਿ ਸ਼੍ਰੀ ਅਕਾਲ ਵੀਰ ਜੀ, ਬਹੁਤ ਵਧੀਆ ਵੀਰ ਜੀ, ਹੋਰ ਠੀਕ ਠਾਕ ਜੀ?
ਸਹੀ ਗੱਲ ਹੈ ਵੀਰੇ। ਤੇ ਤੁਸੀਂ 18-20 ਸਾਲਾਂ ਤੋਂ ਕੰਮ ਕਰਦੇ ਹੋ, ਫਿਰ ਤੁਹਾਨੂੰ ਮਤਲਬ ਪੂਰਾ ਤਜਰਬਾ ਆ ਗਿਆ ਹੁਣ ਟਰਾਲੀਆਂ ਦਾ।
ਹਾਂਜੀ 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 ਹਾਂਜੀ, ਪੂਰਾ ਤਜਰਬਾ ਜੀ, ਪੂਰਾ ਤਜਰਬਾ।
ਦੇਖ ਕੇ ਦੱਸ ਦਿੰਦੇ ਹੋਵੋਗੇ ਵੀ ਇਹ ਚ ਗੱਲਬਾਤ ਕੀ ਆ ਨਾ, ਤੇ weight ਕਿੰਨਾ ਕੁ ਹੈ, ਕਿਉਂਕਿ ਤਜਰਬਾ ਹੋ ਜਾਂਦਾ ਬਈ।
ਹਾਂਜੀ ਹਾਂਜੀ ਹਾਂਜੀ
ਆਪਾਂ ਸ਼ੁਰੂਆਤ ਕਰਦੇ ਹਾਂ ਇਸ ਟਰਾਲੀ ਤੋਂ, ਤੇ ਮੈਨੂੰ ਇਹ ਦੱਸਿਓ ਵੀ ਆਪਾਂ ਕਿੰਨੀਆਂ ਟਰਾਲੀਆਂ ਦਿਖਾਵਾਂਗੇ ਅੱਜ?
ਹਾਂਜੀ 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 ਵੀਰ ਜੀ, ਹੋਣਗੀਆਂ 20 ਕੁ ਦੇ ਲਗਭਗ ਤਾਂ ਹੋਣਗੀਆਂ ਜੀ।
20 ਕੁ ਦੇ ਲਗਭਗ ਮਿੱਤਰੋ ਟਰਾਲੀਆਂ ਦਿਖਾਵਾਂਗੇ।
ਹਾਂਜੀ ਹਾਂਜੀ
ਇੱਕ ਤੁਹਾਨੂੰ ਮੈਂ ਯਕੀਨ ਦਿਵਾਉਣਾ, ਜਦੋਂ ਤੁਸੀਂ ਬਾਈ ਦੇ ਇਸ ਘਰੇ ਆ ਗਏ ਨਾ, ਬਾਈ ਦਾ ਘਰੇ ਹੀ ਕੰਮ ਚਲਾਇਆ ਹੋਇਆ, ਵੀ ਤੁਸੀਂ ਲਗਭਗ ਟਰਾਲੀ ਲੈ ਕੇ ਮੁੜੋਗੇ ਨਾ ਬਾਈ।
ਹਾਂਜੀ ਹਾਂਜੀ ਵੀਰ ਜੀ, ਸਸਤੀ ਸਸਤੀ ਹਰੇਕ ਸਾਈਜ਼ ਜੀ।
ਮਹਿੰਗੀਆਂ ਤੋਂ ਮਹਿੰਗੀਆਂ ਤੇ ਸਸਤੀਆਂ ਤੋਂ ਸਸਤੀਆਂ ਟਰਾਲੀਆਂ ਤੁਹਾਨੂੰ ਹਰ ਇੱਕ ਪ੍ਰਕਾਰ ਦੀਆਂ ਮਿਲਣਗੀਆਂ।
ਹਾਂਜੀ ਹਾਂਜੀ, ਨਵੀਂ ਲੈ ਲਓ, ਪੁਰਾਣੀ ਲੈ ਲਓ, ਚਾਹੇ ਚਾਹੇ ਜੀ ਨਵੀਂ ਚਾਹੇ ਜਮਾ ਨਵੀਂ ਹੈ ਵੀਰ ਜੀ।
ਹਾਂ, ਹਰੇਕ ਸਾਈਜ਼ ਦੇ ਵਿੱਚ ਮਿਲ ਜਾਣਗੀਆਂ। ਅਸਾਂ ਚਾਹੇ ਨਵੀਆਂ ਵੀ ਲੈ ਲਈਏ ਜੀ। ਇਹ ਟਰਾਲੀ ਤਾਂ ਜਮਾ ਨਵੀਂ ਹੈ ਜੀ। ਇਹਦਾ ਸਾਈਜ਼ ਕੀ ਹੈ ਦੱਸੋ?
ਇਹ 12 6.5 ਟਰਾਲੀ ਹੈ ਜੀ।
ਠੀਕ ਹੈ ਜੀ।
ਇਹ ਸਾਰੀ ਟਾਟਾ ਦੇ ਮਾਲ ਚ ਹੈ ਵੀਰ ਜੀ, ਸਾਰੀ ਟਾਟਾ ਦੇ ਮਾਲ ਚ ਜੀ।
ਸਾਰੀ ਇਹ ਟਾਟਾ ਦੇ ਮਾਲ 'ਚ ਹੈ। ਇਹਦਾ ਬੈੱਡ ਕਿੰਨਾ ਉੱਚਾ ਹੋਊਗਾ ਜੀ?
3.5 ਫੁੱਟਾ ਬੈੱਡ ਆ ਜੀ।
3.5 ਫੁੱਟ ਜਿਵੇਂ ਤਿਆਰ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਤੇ ਮੋਟਾ ਜੈਕ ਆ ਜੀ ਇਹ ਚ।
ਓਕੇ, ਮੋਟਾ ਜੱਕਾ ਕਿੰਨੇ ਇੰਚ ਦੇ ਵਿੱਚ ਹੋਊਗਾ ਜੀ ਇਹ?
ਇਹ 37 ਇੰਚ ਜੀ।
37 ਇੰਚ ਦੇ ਵਿੱਚ। ਤੇ ਚਾਸੀ ਇਹਦੀ ਹੈਗੀ ਆ ਲਗਭਗ 8 ਇੰਚੀ ਹਨਾ।
ਹਾਂਜੀ ਹਾਂਜੀ, ਤੇ 8 ਇੰਚ ਜੀ। ਸਾਰੀ ਮਾਲ ਟਾਟਾ ਦਾ ਵੀਰ ਜੀ, ਨੂੰ ਬੈੱਡ ਵੀ ਟਾਟਾ ਦਾ ਜੀ। 10 ਨਟੀਆਂ ਹੱਬਾਂ ਨੇ ਜੀ ਇਹਦੀਆਂ, 5 mm ਦਾ ਫਰਸ਼ ਆ ਜੀ।
ਓਕੇ, ਠੀਕ ਹੈ ਜੀ। ਓਕੇ ਓਕੇ, 23 ਕੁਇੰਟਲ ਹੈਗਾ weight।
ਇਹ ਚ 23 ਕੁਇੰਟਲ weight ਆ ਟਰਾਲੀ 'ਚ ਜੀ।
ਧਰਮੇ ਵਿੱਚੋਂ ਵੀ ਟਰਾਲੀ ਦਿਖਾ ਦੇ, ਜਮਾਂ ਹੀ ਨਵੀਂ ਟਰਾਲੀ ਹੈ।
ਹਾਂਜੀ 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 ਵੀਰ ਜੀ, ਬਾਕੀ ਫਰਮ ਦੀ ਬਣੀ ਹੋਈ ਹੈ, ਸਤਵੰਤ ਦੀ ਬਣੀ ਹੋਈ ਹੈ ਨਾ ਜੀ।
23 ਕੁਇੰਟਲ weight ਆ ਬਾਈ ਇਹਦਾ, ਸਤਵੰਤ ਦੀ ਬਣੀ ਹੋਈ ਹੈ। ਤੇ ਟਾਇਰ ਕਿੱਦਾਂ ਦੇ ਹੋਣਗੇ ਜੀ ਇਹਦੇ?
3 ਇੰਚੀ ਹੁੱਕ। ਟਾਇਰ ਪੂਰੇ ਵਧੀਆ ਵੀਰ ਜੀ ਐਨ, ਪੂਰੇ ਵਧੀਆ ਟੌਪ ਦੇ ਟਾਇਰ ਜੀ।
ਪੂਰੇ ਵਧੀਆ ਹੋਣਗੇ। ਇਹਦਾ ਰੇਟ ਕੀ ਰਹੂਗਾ?
ਇਹ ਰੇਟ ਦੇਖੋ ਜਿੰਨਾ ਮਰਜ਼ੀ ਕਰਾ ਲਓ, ਨੈਟ ਆਪਾਂ 2,15,000 ਦੀ ਟਰਾਲੀ ਦੇ ਦਾਂਗੇ ਵੀਰ ਜੀ ਇਹ।
2,15,000 ਦੀ ਦਵਾਂਗੇ।
ਹਾਂਜੀ ਹਾਂਜੀ ਹਾਂਜੀ।
ਹਲਕਾ ਫੁਲਕਾ ਮੌਕੇ ਤੇ ਆਪਾਂ ਮਾਨਤਾਨ ਤਾਂ ਕਰਾਂਗੇ, ਹਨਾ?
ਚਲੋ ਮਾੜਾ ਮੋਟਾ ਮਾੜਾ ਮੋਟਾ ਹੈ ਨਾ ਜੀ।
ਹਾਂ, ਤੇ ਜਿਹੜੀ ਇੱਧਰ ਖੜੀ ਹੈ ਜੀ ਹੁਣ ਆ ਵੀ ਦੱਸ ਦਈਏ।
ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ 11 6.5 ਆ, ਇਹਦੇ ਜਾਲੀ ਲਾਉਣੀ ਹੈ ਜੀ ਹਜੇ।
ਠੀਕ ਹੈ ਜੀ, ਮਤਲਬ ਜਾਲੀ ਲਾਉਣੀ ਹੈ, 11 6.5 ਦਾ ਸਾਈਜ਼ ਆ।
ਹਾਂਜੀ ਹਾਂਜੀ। 11 6.5, ਚਾਰੇ ਪਾਸੇ ਜਾਲੀ ਹੈ ਵੀਰ ਜੀ ਇਹਦੇ, ਤੇ 10 ਇੰਚੀ ਚਾਸੀ ਦੇ ਆ ਜੀ, ਤੇ ਇਹਦੇ ਗਾਡਰ 10 ਇੰਚੀ ਨੇ ਜੀ, ਤੇ 10 ਨਟੀ ਹੱਬਾਂ ਨੇ ਜੀ ਟਰਾਲੀ 'ਚ।
ਓਕੇ ਜੀ। ਠੀਕ ਹੈ ਜੀ।
ਪੂਰੀ ਟੌਪ ਦੀ ਟਰਾਲੀ ਬਣੀ ਹੋਈ ਹੈ ਨਾ।
ਓਕੇ, ਇਹਦਾ weight ਕਿੰਨਾ ਕੁ ਹੋਣਾ?
ਇਹਦਾ weight 18 ਕੁਇੰਟਲ ਦੇ ਲਗਭਗ ਜੀ।
18 ਕੁਇੰਟਲ। ਕਿੰਨੇ ਇੰਚੀ ਜੈਕ ਹੋਊ ਇਹਨੂੰ?
ਇਹ 'ਚ 33 ਇੰਚੀ ਜੀ।
33 ਇੰਚ ਜੈਕ ਆ।
11 6.5 ਆ ਜੀ ਇਹ।
ਠੀਕ ਹੈ ਜੀ। ਇਹਦਾ ਕੀ ਰੇਟ ਰਹੂਗਾ?
ਹਾਂਜੀ ਹਾਂਜੀ। ਇਹ 1,40,000 ਦੀ ਟਰਾਲੀ ਦੇ ਦਾਂਗੇ ਜੀ।
1,40,000। ਫਿਰ ਤਾਂ ਬਿਲਕੁਲ ਵਾਜਬ ਰੇਟ ਹੈ, ਹਨਾ?
ਹਾਂਜੀ ਵੀਰ ਜੀ, ਹਾਂਜੀ, ਜਮਾ ਜਾਇਜ਼ ਰੇਟ ਜੀ।
ਤੇ ਰੇਟ ਤੁਸੀਂ ਐਸੀ ਰੱਖਣੇ ਆ, ਗੱਲ ਇਹ ਨਹੀਂ ਵੀ ਵੀਡੀਓ ਦੇ ਵਿੱਚ ਜਿਹੜਾ ਵੀ ਸੱਜਣ ਆਵੇ ਲੈ ਕੇ ਮੁੜੇ, ਹਨਾ?
ਹਾਂਜੀ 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 ਹਾਂ। ਹਾਂਜੀ ਹਾਂਜੀ, ਜਮਾ ਜਾਇਜ਼ ਰੇਟ ਹੋਣਗੇ ਜੀ ਆਪਣੇ।
ਤੇ ਬਾਈ ਇਹ ਟਰਾਲੀ ਖੜੀ ਜੀ, ਇਹਦਾ ਕੀ ਸਾਈਜ਼?
ਇਹ 8.5 ਦੀ ਹੈ ਜੀ, ਛੋਟੀ ਟਰਾਲੀ ਜੀ।
8 5।
ਹਾਂਜੀ, 1000 20 ਦੇ ਟਾਇਰ ਨੇ ਜੀ ਇਹ 'ਚ।
ਓਕੇ, ਇਹ ਤਾਂ ਮਤਲਬ ਬਿਨਾਂ ਜੈਕ ਵਾਲੀ ਹੈ, ਹਨਾ?
ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਇਹਦਾ ਕੀ ਰੇਟ ਰਹੂ?
ਇਹ 35,000 ਦੀ ਹੈ ਜੀ।
ਲੈ ਮਿੱਤਰੋ, ਸਿਰਫ 35,000 ਦੇ ਵਿੱਚ ਟਰਾਲੀ, ਹਨਾ?
ਹਾਂਜੀ, ਇਹ ਹੈਗੀ 8.5 ਬਾਈ 5.5 ਜੀ, ਤੇ ਇਹ 'ਚ 8.25 ਦੇ ਟਾਇਰ ਨੇ ਜੀ।
ਤੇ ਹਾਂਜੀ
ਜਮਾ ਸਾਫ ਸੁਥਰੀ ਟਰਾਲੀ ਹੈ, 2 ਸਾਲ ਹੀ ਹੋਏ ਨੇ ਜੀ ਬਣੀ ਨੂੰ ਹਜੇ।
ਜੀ, ਫਰਸ਼ ਵਗੈਰਾ ਵਿੱਚੋਂ ਸਾਫ਼ ਹੋਊ?
ਜਮਾ ਸਾਫ ਜੀ, ਜਮਾ ਸ਼ੀਸ਼ੇ ਵਰਗਾ ਜੀ।
ਤਰ ਮੈਂ ਕਰਵਾ ਦੇ ਚੈੱਕ।
ਦੇਖੋ ਜੀ, ਪੂਰੀ ਭਾਰੀ ਮਾਲ ਚ ਆ ਜੀ।
ਇਹਦਾ ਕੀ ਰੇਟ ਰਹੂਗਾ?
ਇਹ 50,000 ਦੀ ਟਰਾਲੀ ਹੈ ਵੀਰ ਜੀ।
ਪੂਰੀ ਹੈਵੀ ਹੈ, ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ, ਪੂਰੀ ਹੈਵੀ।
ਬਾਕੀ 10 ਦਾ ਨਾਲ ਹੈ।
ਹਾਂਜੀ ਹਾਂ, ਪੂਰੀ ਹੈਵੀ ਟਰਾਲੀ ਹੈ ਜੀ ਇਹ 50,000 ਦੀ ਜੀ।
50,000 ਦੀ ਟਰਾਲੀ। ਤੇ ਜਿਹੜੀ ਇੱਧਰ ਖੜੀ ਹੈ ਜੀ?
ਇਹ ਮਿੱਟੀ ਵਾਲਾ ਟਰਾਲੇ ਆ ਗਏ ਜੀ, ਤੇ 10 ਇੰਚੀ ਚਾਸੀ ਚ ਆ ਜੀ ਇਹ, ਉੱਪਰ ਗਾਡਰ ਵਾਲਾ ਨਾ, ਮੋਟਾ ਜੈਕ ਆ ਜੀ ਇਹ 'ਚ ਵੀ, ਤੇ ਹੱਬਾਂ ਵੀ ਇਹਦੀਆਂ 10 ਨਟੀਆਂ ਨੇ ਵੀਰ ਜੀ।
ਜੀ। ਓਕੇ ਓਕੇ,
ਡਾਲੇ ਥੱਲੇ ਸਾਰਾ ਚੈਨਲ ਚੂਨਰ ਆ ਨਾ, ਪੂਰਾ ਮੋਟਾ ਫਰਸ਼ ਪਲੇਟ ਦਾ ਲੱਗਿਆ ਹੋਇਆ, ਪੂਰਾ ਹੈਵੀ।
ਉਦਾਂ ਵੀ ਤਾਂ ਹੈਵੀ ਟਰਾਲੀ ਹੈ ਕਾਫੀ ਨਾ ਜੀ।
ਮਿੱਟੀ ਦੇ ਤਾਂ ਫਿਰ ਹੈਵੀ ਚੱਲਦਾ ਜੀ ਹਨਾ।
ਹਾਂ,
3 ਇੰਚੀ ਹੁੱਕ ਜੀ।
ਓਕੇ ਓਕੇ ਓਕੇ, ਇਹਨੂੰ ਵੀ ਜੈਕ ਮੋਟਾ ਲੱਗਿਆ ਹੋਇਆ।
ਹਾਂਜੀ, ਮੋਟਾ ਜੈਕ ਆ ਜੀ। ਹਾਂਜੀ ਹਾਂਜੀ।
ਇਹਦਾ ਕੀ ਰੇਟ ਹੋਊਗਾ ਜੀ?
ਇਹ 1,60,000 ਦੀ ਟਰਾਲੀ ਦੇ ਦਾਂਗੇ ਵੀਰ ਜੀ।
1,60,000। ਲੈ ਮਿੱਤਰੋ ਆਜੋ, 11 6.5 ਤੇ ਹੈਵੀ ਹੁੱਕ ਦੇ ਵਿੱਚ ਆ ਪੂਰੀ।
ਹਾਂਜੀ ਹਾਂਜੀ, 11 6.5 ਆ ਜੀ। ਹਾਂਜੀ ਹਾਂਜੀ ਹਾਂ, 3 ਇੰਚੀ ਹੁੱਕ ਆ ਜੀ, ਗਾਟਾ ਅੱਡ ਲੱਗਿਆ ਹੋਇਆ ਨਾ।
ਸਹੀ ਗੱਲ ਆ।
ਹਾਂਜੀ, ਇਹ ਡਾਲੇ ਥੱਲੇ ਵੀ ਚੈਨਲ ਇਹਦੇ ਪਿੱਛੇ ਜੀ।
ਅੱਛਾ, ਡਾਲੇ ਦੇ ਹੇਠਾਂ ਵੀ ਚੈਨਲ ਹੈ।
ਹਾਂਜੀ ਹਾਂ, ਵਿੱਚੋਂ ਵੀ ਦਿਖਾ ਦਿਓ, ਜਮਾ ਸਾਫ ਸੁਥਰੀ ਵੀ ਹੈ, ਜਮਾ ਫਰਸ਼ ਦਬਿਆ ਵੀ ਨਹੀਂ ਹੋਇਆ ਜੀ।
ਧਰਮ ਦਿਖਾ ਵਿੱਚੋਂ। ਇਹ ਜਿਹੜੀਆਂ ਜੀ ਆਪਣੇ ਭੱਠਿਆਂ ਤੇ ਚੱਲਦੀਆਂ ਨੇ ਉਹ ਹੋਣਗੀਆਂ ਮਗਨਾ।
ਹਾਂਜੀ ਹਾਂਜੀ, ਪੱਠੇ ਤੇ ਲਾ ਲਓ, ਮਿੱਟੀ ਦਾ ਕੰਮ ਵਾਸਤੇ ਲਾ ਲਓ ਨਾ।
ਹੈਵੀ ਟਰਾਲੀ ਉਦਾਂ ਹੀ ਖੜਾ ਬਈ ਦੱਸ ਦਿੰਦਾ ਨਾ, ਦੇਖ ਰੋਹ ਪੈਂਦਾ ਟਰਾਲੀ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਬਈ ਜਿਹੜੀ ਇਹ ਖੜੀ ਹੈ?
ਇਹ ਆ ਗਈ 12 6.5 ਜੀ।
ਓਕੇ, 12 6.5 ਦਾ ਸਾਈਜ਼ ਹੋ ਗਿਆ।
ਹਾਂਜੀ ਹਾਂਜੀ, MC ਦੇ ਮਾਲ ਚ ਆ ਜੀ ਇਹ, ਮੱਛੀ ਹੁੱਕ ਚ ਆ ਗਈ, ਤੇ ਇਹਦੇ ਵੀ ਚਾਰੇ ਪਾਸੇ ਜਾਲੀ ਹੈ ਜੀ।
ਤੇ ਅੱਛਾ, MC ਦਾ ਮਾਲ ਹੈ। ਇਹਦੇ ਵੀ ਚਾਰੇ ਪਾਸੇ ਜਾਲੀ ਹੈ। ਇਹਨੂੰ ਕਿੰਨੇ ਇੰਚੀ ਜੈਕ ਲੱਗਿਆ ਹੋਊਗਾ ਜੀ?
ਹਾਂਜੀ ਹਾਂਜੀ। ਜੈਕ 37 ਇੰਚੀ ਜੀ।
ਓਕੇ, ਤੇ ਉਹਦਾ 8 ਇੰਚੀ ਚ ਗਾਡਰਾਂ ਚ
ਹਾਂਜੀ, 8 ਇੰਚੀ ਜੀ। ਇਹ ਤਕਰੀਬਨ ਸਤਵਾ ਜਿਹੜੇ ਭਵਾਨੀਗੜ੍ਹ ਦੀ ਟਰਾਲੀ ਆ ਜੀ, ਫਰਮ ਦੀਆਂ ਟਰਾਲੀਆਂ ਨੇ, 8 ਇੰਚੀ ਗਾਡਰਾਂ 'ਚ ਬਣਦੀਆਂ ਨੇ ਜੀ।
ਕਿੰਨੇ ਨਟੀ ਹੱਬ ਚ ਆ ਗਈ? ਅਸੀਂ 8 ਇੰਚੀ ਚ ਤਿਆਰ ਹੁੰਦੀਆਂ ਨੇ।
ਹਾਂਜੀ, ਇਹ 'ਚ 21 ਕੁਇੰਟਲ weight ਆ ਵੀਰ ਜੀ।
21 ਕੁਇੰਟਲ weight। Okay, ਤੇ ਕੀ ਰੇਟ ਰਹੂ ਇਹਦਾ?
ਹਾਂਜੀ ਹਾਂਜੀ। ਇਹ 1,95,000 ਦੀ ਜੀ।
1,95,000। ਲੈ ਮਿੱਤਰੋ, ਬਾਹਲਾ ਭੱਜਣ ਦੀ ਲੋੜ ਨਹੀਂ, ਅੱਜ ਤੁਹਾਨੂੰ ਸਾਰਾ ਕੁਝ ਇੱਥੋਂ ਹੀ ਮਿਲ ਜੂ।
ਇਹ 11 ਸੇ ਆ ਗਈ ਜੀ, ਤੂੜੀ ਵਾਲੀ ਟਰਾਲੀ ਦੇ ਜਹਾਜ਼ੀ ਫਰਸ਼ ਲੱਗਿਆ ਹੋਇਆ ਜੀ, ਚਿੱਟਾ ਫਰਸ਼ ਜਮਾ ਜੀ, ਸਿੰਗਲ ਟਾਇਰਾਂ 'ਚ ਜੀ।
ਅਸੀਂ 11 ਸੇ ਆ ਗਈ ਤੂੜੀ ਵਾਲੀ ਟਰਾਲੀ ਹੈ ਨਾ, ਜਾਜੀ ਫਰਸ਼। ਇਹ ਆਪਣੇ ਸਿੰਗਲ ਟਾਇਰਾਂ 'ਚ ਹੀ ਹੈ ਜੀ? ਓਕੇ, ਇਹਦਾ ਸਾਈਜ਼ ਕਿੰਨਾ ਦੱਸਿਆ ਤੇ?
ਹਾਂਜੀ ਹਾਂ, 11 ਸੇ ਵੀਰ ਜੀ, ਤੇ ਬਿੱਡਾ ਆਹ ਤੂੜੀ ਵਾਲੀ ਟਰਾਲੀ ਵਾਲਾ ਜਾਲ ਜੂਲ ਲੱਗਿਆ, ਇਹ 95,000 ਰੁਪਏ ਦੀ ਟਰਾਲੀ ਹੈ ਜੀ।
11 ਸਾਢੇ। ਓਕੇ, ਸਿਰਫ 95,000 ਦੀ।
ਹਾਂਜੀ ਹਾਂਜੀ ਹਾਂਜੀ।
ਲੈ ਮਿੱਤਰੋ, 95,000 ਦੇ ਵਿੱਚ। ਤੇ ਜਿਹੜੀ ਆਹ ਖੜੀ ਹੈ ਜੀ?
ਇਹ ਆ ਗਈ ਵੀਰ ਜੀ 13 6.5 ਜੀ ਟਰਾਲੀ, ਇਹ ਵੀ ਪੂਰੀ ਟੌਪ ਆ ਜੀ ਐਨ।
ਓਕੇ, ਇਹ ਵੱਡੀ ਆ ਜੀ ਉਹਨਾਂ ਨਾਲੋਂ। ਦੇਖ ਧਰਮ ਮੈਂ 13 ਫੁੱਟ ਲੰਮੀ ਆ ਤੇ 6.5 ਫੁੱਟ ਚੌੜੀ ਆ।
ਹਾਂਜੀ ਹਾਂਜੀ।
ਹੋਰ ਵੀ ਆ ਮਜ਼ਬੂਤ ਪੂਰੇ, ਜਿਵੇਂ ਕਹਦੀ ਸਰੇ ਸੁਰੀਏ ਸਾਰੇ।
ਇਹਦੇ ਟਾਟਾ ਦਾ ਮਾਲ ਹੈ, 4 ਫੁੱਟਾ ਬਿੱਡਾ ਵੀਰ ਜੀ ਇਹਦਾ, ਚਾਰੇ ਪਾਸੇ ਜਾਲੀ ਹੈ ਜੀ।
4 ਫੁੱਟਾ ਬੈੱਡ ਰੈਡੀ ਆ। ਓਕੇ,
ਜੇ ਵੀਰ ਤੋਂ ਮਾੜਾ ਚੜ ਜੇ ਤਾਂ ਫਰਸ਼ ਦਿਖਾਵੇ, ਬਹੁਤ ਕੁਆਲਿਟੀ ਦਾ ਫਰਸ਼ ਆ ਜੀ।
ਤਰ ਮੈਂ ਦਿਖਾ ਕੇ ਆ ਲੈ।
ਉਰੋਂ ਦੀ ਚੜ੍ਹ ਜਾ, ਪੌੜੀ ਲੱਗੀ ਹੋਈ ਹੈ ਸਮਾਰ ਕੇ ਮੂਹਰੇ।
ਹਾਂਜੀ ਹਾਂ, ਹਾਂਜੀ ਹਾਂਜੀ। ਮੁੜਦਾ ਨਹੀਂ ਜੀ ਬੰਦਾ ਜਿਹੜਾ ਲੈਣ ਆ ਗਿਆ ਟਰਾਲੀ ਆਪਣੇ ਲਵੋਂ ਹਨਾ।
ਹਾਂ, ਉਹਨਾਂ ਨੂੰ ਮਤਲਬ ਬਾਟ ਜਦੋਂ ਇੰਨੀ ਚੱਲ ਕੇ ਆਉਣਾ, ਉਹਨਾਂ ਨੂੰ ਇਹ ਹੁੰਦਾ ਵੀ ਘਰੇ ਬੈਠੇ ਨੂੰ ਸਾਨੂੰ ਪਤਾ ਲੱਗ ਜੇ ਵੀ ਕੀ ਕੁਆਲਿਟੀ ਹੈ।
ਹਾਂਜੀ ਹਾਂ, ਹਾਂਜੀ। ਇਹ 'ਚ ਟਾਟਾ ਦਾ ਮਾਲ ਆ ਜੀ, ਇਹ 'ਚ ਵੀ ਬੱਤੇ ਬੁੱਤੇ ਟਾਟਾ ਦੇ ਨੇ ਜੀ, ਐਂਗਲ 2-2 ਦੀ ਹੈ ਇਹਨੂੰ।
ਟਾਟਾ ਦਾ ਮਾਲ ਆ ਸਾਰਾ। ਠੀਕ ਹੈ ਜੀ। ਇਹਨੂੰ ਕਿੰਨੇ ਇੰਚੀ ਜੈਕ ਲੱਗਿਆ ਹੋਊਗਾ ਜੀ?
ਇਹ ਬਿਨਾਂ ਜੈਕ ਤੋਂ ਆ ਜੀ।
ਅੱਛਾ, ਇਹ ਬਿਨਾਂ ਜੈਕ ਤੋਂ ਆ।
ਹਾਂਜੀ, ਉਹ ਗੁਟਕੇ ਲੱਗੇ ਹੋਏ ਨੇ ਜੀ ਥੱਲੇ, ਕਈ ਵਾਰੀ ਕੋਈ ਗੁੜ ਗੜ ਜਿਹਾ ਲੱਗਦਾ, ਨਟ ਖੋਲੋ ਗੁਟਕੇ ਲਾਓ ਜੀ ਉਹਦੇ।
ਗੁੱਟ ਕੇ ਹੈਗੇ ਨੇ ਸਪੋਰਟਾਂ ਵਾਲੇ। ਹਾਂ, ਗੁੱਟ ਉਹਦਾ ਵੀ ਢਾਲ ਚ ਵੀ।
ਟਾਇਰ ਟੂਰਾਂ ਦੀ ਪੂਰੀ।
ਇਹਦਾ ਕੀ ਰੇਟ ਰਹੂਗਾ ਜੀ?
ਇਹ 1,95,000 ਦੀ ਵੀਰ ਜੀ,
1,95,000 ਦੀ, 13 ਫੁੱਟ 6.5।
13 6.5 ਜੀ। ਹਾਂਜੀ ਹਾਂਜੀ।
ਓਕੇ। ਤੇ ਜਿਹੜੀ ਆਹ ਖੜੀ ਹੈ ਜੀ ਇੱਧਰ, ਲੈ ਮਿੱਤਰੋ 11 60, ਇਹ ਵੀ ਜਮੀ ਨਵਿਆਂ ਵਰਗੀ ਹੈ ਹਨਾ।
ਇਹ ਆ ਗਈ 11 6.5 ਵੀਰ ਜੀ, ਇਹ ਵੀ ਨਵੀਂ ਹੈ ਜੀ, ਜਮਾਂ ਨਵੀਂ ਹੈ ਜੀ, ਭਾਰੀ ਮਾਲ ਚ ਜੀ ਹੈ ਨਾ।
ਇਹਦੇ ਤਿੰਨ ਪਾਸੇ ਜਾਲਾ ਜੀ, ਇੱਕ ਚਾਰੇ ਪਾਸੇ?
ਇਹਦੇ ਤਿੰਨ ਪਾਸੇ ਜੀ,
ਤਿੰਨ ਪਾਸੇ ਜਾਲ। ਧਰਮੀ ਪਿੱਛੋਂ ਆ ਕੇ ਫਰਸ਼ ਦਿਖਾ ਵਿੱਚੋਂ, ਇਹ ਵੀ ਜਮਾ ਨਵੀਂ ਹੈ ਵੀ।
ਮੋਟਾ ਫਰਸ਼ ਜੀ। ਹਾਂਜੀ, ਇਹ 19 ਕੁਇੰਟਲ weight ਆ ਜੀ ਇਹ 'ਚ।
ਅੱਛਾ, ਇਹਦਾ 19 ਕੁਇੰਟਲ weight ਹੈ ਜੀ।
ਹਾਂਜੀ ਹਾਂਜੀ।
ਇਹ ਕਿੰਨੇ ਨਟੀ ਹੱਬ ਦੇ ਵਿੱਚ ਹੈ?
ਇਹ 8 ਨਟੀ ਹੈ ਸ਼ਾਇਦ ਜੀ, 8 ਨਟੀ ਹੈ ਨਾ, 8 ਨਟੀ ਹੈ ਜੀ ਇਹ।
ਅੱਛਾ, 3 6, ਹਾਂ, 8 ਨਟੀ ਹੱਬ ਦੇ ਵਿੱਚ ਹੈ।
ਹਾਂਜੀ ਹਾਂਜੀ, ਪੂਰੀ ਟੌਪ ਦੀ ਕੁਆਲਿਟੀ ਦੀ ਟਰਾਲੀ ਹੈ ਜੀ ਇਹ ਵੀ।
ਇਹਦਾ ਕੀ ਰੇਟ ਰਹੂ?
ਇਹ ਟਰਾਲੀ 1,65,000 ਦੀ ਦੇ ਦਾਂਗੇ ਜੀ।
1,65,000।
ਹਾਂਜੀ ਹਾਂਜੀ।
ਓਕੇ। ਤੇ ਜਿਹੜੀ ਇੱਧਰ ਖੜੀ ਹੈ ਜੀ ਆਹ?
ਇਹ ਆ ਗਈ 12 6.5 ਵੀਰ ਜੀ, ਤੇ ਸਤਵੰਤ ਦੀ ਬਣੀ ਹੋਈ ਹੈ ਵੀ, 12 ਮਾਡਲ ਆ ਜੀ।
ਓਕੇ। ਜ਼ਿਆਦਾ ਜਿਹੜਾ ਮਾਲ ਆਪਣੇ ਲਈ ਸਤਵੰਤ ਦਾ ਹੀ ਹੈ ਨਾ, ਨੇੜੇ ਪੈਂਦਾ, ਵਾਕਿਆ ਵੀ ਗੱਲ ਹੈ।
ਫਿਰ ਸਾਡੇ ਨੇੜੇ ਪੈਂਦਾ ਜੀ, ਬਾਕੀ ਫਾਰਮ ਦੀ ਚੀਜ਼ ਆ ਜੀ ਸਾਰੀ, ਕਹਿੰਦਾ ਕੁਆਲਿਟੀ ਸਾਡੇ ਏਰੀਏ 'ਚ ਰਹਿੰਦੀ ਨਹੀਂ ਟਰਾਲੀ ਸਤਵੰਤ ਵਾਲੀ ਜੀ, ਨੌ ਚੱਲਦਾ ਜੀ।
ਹਾਂ, ਨੇੜੇ ਹੈ। ਠੀਕ ਹੈ ਜੀ, ਠੀਕ ਹੈ ਜੀ।
ਇਹ ਸਾਰੀ ਭਾਰੀ ਮਾਲ ਚ ਆ ਵੀਰ ਜੀ, 2-2 ਦਾ ਮਾਲ ਆ, 21 ਕੁਇੰਟਲ ਦੇ ਲਈ weight ਆ ਜੀ ਇਹ 'ਚ ਵੀ।
ਤੇ ਇਹ ਓਕੇ, ਫਰਸ਼ ਦੀ ਵੀ ਸਾਫ ਆ ਧਰਮੇ ਸਾਰੀ ਦਿਖਾਈ।
ਹਾਂਜੀ ਹਾਂਜੀ, ਜਮਾ ਸਾਫ ਜੀ, ਮੋਟਾ ਫਰਸ਼ ਹੈ ਨਾ।
ਸਾਈਜ਼ ਇਹਦਾ 13 ਹੀ ਨਹੀਂ ਹੋਈ, 12 6.5, ਲੰਮੀ ਕਾਫੀ ਲੱਗਦੀ ਹੈ ਵੀ।
12 6.5 ਜੀ। ਹਾਂਜੀ ਹਾਂ, 12 6.5 ਆ ਗਈ ਜੀ।
ਇਹਦਾ ਕੀ ਰੇਟ ਹੋਊਗਾ ਜੀ?
ਇਹ ਟਰਾਲੀ ਆਪਾਂ 1,45,000 ਦੀ ਦੇ ਦਾਂਗੇ ਜੀ।
1,45,000।
ਜੈਕ ਵਾਲੀ ਟਰਾਲੀ ਹੈ ਜੀ, ਚੰਗੇ ਟਾਇਰ ਨੇ ਜੀ।
ਓਕੇ। ਟਾਇਰ ਵੀ ਚੰਗੇ ਨੇ।
ਹਾਂਜੀ ਹਾਂਜੀ।
ਧਰਮੇ ਕਰਵਾ ਦੇ ਚੈੱਕ, ਦੇਖ ਲੈ। ਜੇ ਕਿਸੇ ਸੱਜਣ ਨੇ ਮਿੱਤਰੋ ਟਰਾਲੀਆਂ ਲੱਭਦਾ ਫਿਰਦਾ ਨਾ, ਤੇ ਬਾਹਲਾ ਭੱਜਣ ਦੀ ਲੋੜ ਨਹੀਂ, ਚੁੱਪ ਕਰਕੇ ਆ ਜਾਓ, ਤੁਹਾਡੇ ਮਨਪਸੰਦ ਦੀ ਹਰ ਇੱਕ ਟਰਾਲੀ ਮਿਲਦੀ ਹੈ ਉਰੋਂ।
ਇਹ ਆ ਗਈ 11 6.5 ਜੀ, 10 ਇੰਚੀ ਚਾਸੀ ਦੇ ਜੀ, 10 ਨਟੀ ਹੱਬਾ ਜੀ ਇਹ 'ਚ, ਤਿੰਨ ਪਾਸੇ ਜਾਲੀ ਆ ਜੀ।
ਓਕੇ, 10 ਨਟੀ ਹੱਬਾ, 10 ਇੰਚੀ ਹੈਗੀ ਚਾਸੀ, ਤੇ ਸਾਈਜ਼ ਇਹਦਾ 11 6.5।
ਹਾਂਜੀ ਹਾਂਜੀ, 11 6.5 ਜੀ।
ਇਹਦਾ weight ਕਿੰਨਾ ਹੋਊ?
ਇਹਦਾ ਬੇਟਾ 17 ਕੁਇੰਟਲ ਜੀ, 3 ਫੁੱਟ ਆ ਜੀ।
ਬੈੱਡ ਇਹਦਾ ਹੋਊਗਾ ਜੀ ਮੈਂ ਕਹਿੰਦਾ 3 ਫੁੱਟ ਹਨਾ।
ਹਾਂਜੀ ਹਾਂਜੀ।
ਕੀ ਰੇਟ ਇਹਦਾ?
1,40,000 ਦੀ ਜੀ।
1,40,000।
ਹਾਂਜੀ ਹਾਂਜੀ।
ਤੇ ਜਿਹੜੀ ਆਹ ਖੜੀ ਹੈ ਜੀ ਇੱਧਰ?
ਇਹ ਵੀ 12 6.5 ਆ ਗਈ ਜੀ, 2-2 ਦੇ ਮਾਲ 'ਚ ਜੀ।
ਅੱਛਾ,
ਹਾਂਜੀ ਹਾਂ, ਇਹਦਾ ਵੀ ਰੇਟ ਉਹੀ 1,45,000 ਦੀ ਜੀ।
1,45,000।
ਮੋਟਾ ਫਰਸ਼ ਆ ਜੀ ਇਹਨੂੰ ਵੀ, ਬੈੱਡ ਵੱਡਾ ਜੀ ਇਹਦਾ ਹਨਾ।
ਸਹੀ ਗੱਲ ਆ, ਫਰਸ਼ ਮੋਟਾ ਲੱਗਿਆ ਹੋਇਆ ਨਾ। ਬੈੱਡ ਉੱਚਾ ਹੈ।
ਹਾਂਜੀ ਹਾਂ, ਮਿੱਡੀ ਬੁੱਢੀ ਲੱਗੀ ਹੋਈ ਆ।
ਹਾਂ, ਇਹਨੂੰ 4 ਇੰਚੀ ਹਿੱਸਾ ਮੈਂ ਕਹਣਾ ਜੇ।
4 ਇੰਚੀ ਹਿੱਸਾ ਜੀ, 7 ਇੰਚੀ ਜੈਕ ਜੀ।
ਓਕੇ। ਤੇ ਇਹਦਾ ਕੀ ਰੇਟ ਰਹੂ?
ਹਾਂਜੀ, 1,45,000 ਜੀ। ਦੋਵੇਂ ਟਰਾਲੀਆਂ ਉਹਨਾਂ ਦਾ ਇੱਕ ਹੀ ਰੇਟ ਆ ਜੀ।
1,45,000। ਅੱਛਾ, ਆਹ ਵੀ ਆਪਣੀ ਸੇਲ ਹੈ, 12 6 ਸਿੰਗਲ ਟਾਇਰਾਂ ਚ ਆ ਗਈ।
ਹਾਂਜੀ ਹਾਂਜੀ, 12 6 ਜੀ। ਹਾਂਜੀ, ਇਹਦੇ ਨਾਲ ਬੈੱਡ ਵੀ ਹੈਗਾ ਜੀ, ਤੂੜੀ ਵਾਲਾ ਜਾਲ ਵੀ ਹੈਗਾ ਜੀ, ਜਿਵੇਂ ਲੈਣੀ ਹੋਊ ਉਵੇਂ ਦੇ ਦਾਂਗੇ ਜੀ ਆਪਾਂ।
ਅੱਛਾ, ਠੀਕ ਹੈ ਜੀ। ਬਿਨਾਂ ਜਾਲ ਤੋਂ ਵੀ ਦੇ ਦਾਂਗੇ, ਜਾਲ ਸਮੇਤ ਵੀ ਦੇ ਦਾਂਗੇ।
ਜਾਲ ਸਮੇਤ ਕੱਲਾ ਬੈੱਡ ਵੀ ਦੇ ਦਾਂਗੇ ਨਾਲ ਜੀ, ਜੇ ਕਿਸੇ ਨੇ ਜਾਲ ਸਮੇਤ ਲੈਣਾ ਉਹ ਜਾਲ ਸਮੇਤ ਵੀ ਦੇ ਦਾਂਗੇ ਜੀ।
ਓਕੇ। ਫਿਰ ਕੀ ਰੇਟ ਰਹੂ ਇਹਦਾ?
ਇਹ ਜਮਾ ਨੈਟ 85,000 ਦੀ ਟਰਾਲੀ ਦੇ ਦਾਂਗੇ ਜੀ, ਕੰਪਲੀਟ ਜੀ, ਵਿੱਚੇ ਜਾਲ ਵਿੱਚੇ ਬੈੱਡ ਸਾਰਾ ਕੁਝ ਜੀ।
85,000 ਦੀ, ਜੇ ਕਿਸੇ ਨੇ ਆਈ ਲੈਣ ਕੇ। ਅੱਛਾ, ਓਕੇ। ਉਹਨਾਂ ਤੋਂ ਬਿਨਾਂ ਐ?
ਉਹ 8,000 ਦਾ ਜਾਲ ਕੱਟਿਆ ਜਾਊਗਾ ਜੀ।
ਓਕੇ।
ਹਾਂਜੀ ਹਾਂਜੀ, ਜਮਾ ਸ਼ੀਸ਼ੇ ਵਰਗੀ ਟਰਾਲੀ ਹੈ, ਸਾਫ ਸੁਥਰੀ ਟਰਾਲੀ ਹੈ ਜੀ।
ਲੈ ਮਿੱਤਰੋ, ਫਿਰ ਜਾਣੀ ਕਿ ਬਿਲਕੁਲ ਸਾਫ਼ ਹੈ ਟਰਾਲੀ, ਧਰਮੇ ਵਿੱਚੋਂ ਵੀ ਦਿਖਾ ਸਾਰੀ, ਘੈਂਟ ਕੰਡੀਸ਼ਨ ਦੀ ਟਰਾਲੀ ਹੈ।
ਹਾਂਜੀ, ਵਿੱਚੋਂ ਵੀ ਦਿਖਾ ਦਿਓ, ਜਮਾ ਸਾਫ ਟਰਾਲੀ ਹੈ ਜੀ। ਹਾਂਜੀ ਹਾਂਜੀ।
ਤੇ ਇੱਧਰ ਆ ਵੀ ਖੜੀ ਹੈ, ਇਹ ਕੀ ਦਾ?
ਇਹ ਆ ਗਈ 11 6.5 ਜੀ।
ਓਕੇ
ਇਹ 2-2 ਦੇ ਮਾਲ ਚ ਆ ਸਾਰੀ ਜੀ, ਜਹਾਜ਼ੀ ਫਰਸ਼ ਆ ਜੀ ਇਹਨੂੰ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦਾ ਕਿੰਨਾ ਕੁ weight ਹੋਣਾ ਜੀ ਟਰਾਲੀ ਦਾ?
ਇਹ 20 ਤੋਂ ਉੱਤੇ ਹੋਣੀ ਜੀ।
20 ਤੋਂ ਉੱਪਰ ਹੋਣੀ ਹੈ।
ਹਾਂਜੀ ਹਾਂਜੀ, ਮਾਲ ਬਹੁਤ ਭਾਰੀ ਲੱਗਿਆ ਹੋਇਆ ਜੀ, ਦੋ ਦੋ ਦਾ ਮਾਲ ਆ ਸਾਰਾ ਜੀ। 14 ਬੱਤੇ ਪਏ ਨੇ ਜੀ ਇਹ 'ਚ।
14 ਬੱਤੇ ਪਿਆ, ਬੱਤੇ ਵੀ 2 ਕਿਲੋ ਵਾਲਾ ਹਨਾ ਜੀ ਮੈਂ ਕਹਿਣਾ?
2 ਕਿਲੋ ਵਾਲਾ ਜੀ, 2 ਕਿਲੋ ਵਾਲਾ। ਮੋਟਾ ਫਰਸ਼, ਦੋ ਪੀਸ ਡਾਲਾ ਜੀ ਇਹਦਾ।
ਠੀਕ ਹੈ ਜੀ, ਅਸ ਦੋ ਪਾਸੇ ਨੂੰ ਖੁੱਲਦਾ।
ਦੋ ਪਾਸੇ ਨੂੰ ਖੁੱਲਦਾ ਜੀ।
ਓਕੇ। ਇਹ ਵੀ ਅੱਜ ਕੱਲ੍ਹ ਜਿਵੇਂ ਕਹਦੀ ਨਾ ਹੈਵੀ ਡਾਲਾ ਚੱਕਣਾ ਔਖਾ ਹੋ ਜਾਂਦਾ ਸੀ।
ਹਾਂਜੀ, ਇਹਦੇ ਨਾਲ ਵੀ ਤੂੜੀ ਵਾਲਾ ਕਿਸੇ ਨੇ ਜਾਲ ਲੈਣਾ ਹੋਊ, ਆਪਾਂ ਦੇ ਦਾਂਗੇ ਜੀ।
ਮਿਲ ਜੂ।
ਬਿਨਾਂ ਜਾਲ ਤੋਂ ਲੈਣੀ ਹੈ ਬਿਨਾਂ ਜਾਲ ਤੋਂ ਜੀ, ਤੂੜੀ ਵਾਲਾ ਜਾਲ ਲੈਣਾ ਨਾਲ ਤੂੜੀ ਵਾਲਾ ਜਾਲ ਜੀ।
ਹਾਂਜੀ। ਜਾਲ ਸਮੇਤ ਕੀ ਰੇਟ ਰਹੀ ਜੂ ਦਾ ਬਿਨਾ?
ਜਾਲ ਸਮੇਤ 175 ਦੀ ਜੀ, ਬਿਨਾਂ ਜਾਲ ਤੋਂ 165 ਦੀ ਜੀ।
ਹਾਂਜੀ, 1.65 ਦੀ, 10,000 ਲੈਸ ਹੋ ਜੂ।
ਹਾਂਜੀ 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 ਹਾਂਜੀ।
ਤੇ ਜਿਹੜਾ ਇਹ ਖੜਾ ਜੀ ਨਵਾਂ ਟਰਾਲਾ,
ਇਹ ਆ ਗਏ ਵੀ ਜੀ 14 7 ਜੀ,
14 ਫੁੱਟ ਤੇ ਲੰਬਾਈ ਤੇ 7 ਫੁੱਟ ਚੌੜਾਈ।
7 ਇੰਚ ਡਬਲ ਜੈਕ ਆ ਜੀ ਇਹ।
ਅੱਛਾ, ਡਬਲ ਜੈਕ ਚ ਆ।
ਹਾਂਜੀ ਹਾਂਜੀ।
ਧਰਮੇ ਦਿਖਾਓ ਓਏ।
5 ਇੰਚੀ ਚ ਰੇਲ ਦਾ ਹਿੱਸਾ ਜੀ, 10 ਨਟੀ ਹੱਬ ਆ ਜੀ,
ਓਕੇ, ਸਲੈਂਸਰ ਉਸਰੀ ਤਾਂ ਬਹੁਤ ਬਈ ਰੀਝਾਂ ਨਾਲ ਤਿਆਰ ਕਰਾਇਆ ਹੋਇਆ।
ਪੂਰਾ ਟੌਪ ਜੀ, ਟਾਟਾ ਦੀ ਐਂਗਲ ਆ ਜੀ ਇਹਨੂੰ।
ਇਹ ਬਈ ਤੁਸੀਂ ਤਿਆਰ ਕਰਵਾਈ ਹੈ ਕਿ ਲਿਆਂਦੀ ਹੈ?
ਇਹ ਆਪਾਂ ਤਿਆਰ ਕਰਾਉਂਦੇ ਜੀ, ਆਪਾਂ ਆਪ ਵੀ ਤਿਆਰ ਕਰਦੇ ਹਾਂ ਜੀ, ਭਵਾਨੀਗੜ੍ਹੋਂ ਵੀ ਤਿਆਰ ਕਰਾਉਂਦੇ ਹੈਗੇ, ਫਿਰ ਆਪ ਇੰਨੀਆਂ ਤਿਆਰ ਵੀ ਨਹੀਂ ਹੁੰਦੀਆਂ ਨਾ।
ਅੱਛਾ, ਆਪ ਤਿਆਰ ਕਰਾ ਦਿੰਦੇ ਹੋ। ਓਕੇ, ਠੀਕ ਆ ਠੀਕ ਆ। ਆਹ ਤਾਂ ਗੱਲ ਹੈਗੀ ਆ। ਨਹੀਂ ਉਦਾਂ ਨਾ ਮੈਂ ਕਿਹਾ ਇਹ ਕਿਸੇ ਸ਼ੌਂਕ ਨਾਲ ਪੈਸਾ ਲੱਗਿਆ ਹੋਇਆ ਜਿਵੇਂ ਆਹ ਦੇ ਆ ਫਰੇ ਫੁਰੇ ਜੇ।
ਹਾਂਜੀ, ਲੇਬਰਾਂ ਦੀ ਬਹੁਤ ਤੰਗੀ ਹੈ। ਪੂਰੇ ਟੌਪ ਨਾਲ ਜੀ। ਇਹਦਾ ਡਾਲਾ ਡੂਲਾ ਵੀ ਪਿੱਛੋਂ ਦੂਜੇ ਲੋਟ ਖੁੱਲਦਾ ਜੀ। ਹਾਂਜੀ ਹਾਂ।
ਤੈਨੂੰ ਮੈਂ ਪਿੱਛੋਂ ਵੀ ਦਿਖਾ ਗਿਆ। ਬਹੁਤ ਸੱਜਣਾ ਬਾਈ ਜਿਨ੍ਹਾਂ ਕੋਲੇ ਸਮਾਂ ਨਹੀਂ, ਉਹ ਇਦਾਂ ਦੇ ਟਰਾਲੇ ਲੱਭਦੇ ਫਿਰਦੇ ਆ।
ਹੁੱਕ ਵੀ 3 ਇੰਚ, ਚਾਰੇ ਪਾਸੇ ਜਾਲੀ ਜੀ, ਪੈਪਾਂ ਵਾਲਾ ਬੈੱਡ ਆ ਹਨਾ।
ਅੱਛਾ।
ਹਾਂਜੀ ਹਾਂ।
ਲੰਮੀ ਲੰਮੀ ਹੁੱਕ ਦੇ ਵਿੱਚ ਇਹ ਵੀ ਹਨਾ।
ਹਾਂਜੀ, ਮੱਸੀ ਹੁੱਕ ਜੀ। ਹਾਂਜੀ ਹਾਂ।
ਤੇ ਟਾਇਰ ਟੂਰ ਵੀ ਇਹਦੇ ਚੰਗੇ ਨੇ।
ਪੂਰੇ ਟੌਪ ਜੀ, 10 ਨਟੀ ਹੱਬ ਜੀ, ਵੱਡੀਆਂ ਹੱਬਾਂ ਨੇ ਨਾ ਟਾਟਾ ਦੀਆਂ।
ਓਕੇ। ਇਹਨੂੰ ਆਪਣਾ ਕਿੰਨਾ 3 ਇੰਚ ਫੁੱਟ ਆ ਬਾਈ?
3 ਫੁੱਟਾ ਬੈੱਡ ਜੀ।
3 ਫੁੱਟਾ ਬੈੱਡ ਹੈ, ਸਾਈਜ਼ 14 14 14 7 ਹਨਾ।
ਹਾਂਜੀ ਹਾਂਜੀ। 14 7 ਜੀ।
ਇਹਦਾ ਕਿੰਨਾ ਕੁ weight ਹੋਣਾ ਵੀਰੇ?
ਇਹ 'ਚ 25 ਕੁਇੰਟਲ weight ਜੀ।
25 ਕੁਇੰਟਲ।
ਹਾਂਜੀ ਹਾਂਜੀ।
ਤੇ ਇਹ ਕਿੰਨੇ ਦੀ ਬਣੂ ਮਤਲਬ?
ਇਹ ਟਰਾਲੀ ਆਪਾਂ 2,40,000 ਦੀ ਟਰਾਲੀ ਦੇ ਦਾਂਗੇ ਜੀ।
2,40,000 ਦੀ।
ਹਾਂਜੀ ਹਾਂਜੀ।
ਓਕੇ। ਤੇ ਜਿਹੜੀ ਇਹਦੇ ਨਾਲ ਆ ਖੜੀ ਹੈ?
ਇਹ 11 6.5 ਕੰਪਲੀਟ ਆ ਗਈ ਜੀ।
ਓਕੇ।
ਹਾਂਜੀ, ਇਹ 'ਚ ਵੀ 17 ਕੁਇੰਟਲ weight, 16.5 17 ਹਨਾ। ਇਹ ਜਮਾ ਲੈਸ ਟਰਾਲੀ ਹੈ ਜੀ, ਕੰਪਲੀਟ ਹੈ 1,35,000 ਦੀ ਟਰਾਲੀ ਜੀ, ਵਿੱਚ ਤੂੜੀ ਵਾਲਾ ਜਾਲ ਸਾਰਾ ਕੁਝ ਜੀ।
ਆਹ ਇਸੇ ਤਰ੍ਹਾਂ ਹੀ ਕੱਲੀ ਹੁੱਕ ਪਾ ਕੇ ਲੈ ਕੇ ਜਾਵੇ 1,35,000।
ਇਸੇ ਤਰ੍ਹਾਂ ਕੱਲੀ ਹੁੱਕ ਪਾ ਕੇ ਤੂੜੀ ਵਾਲੀ ਮਗਰ ਪਾ ਲਓ ਜੀ, ਕੱਲੀ ਹੁੱਕ ਪਾ ਕੇ।
ਲੈ ਮਿੱਤਰੋ 1,35,000।
ਹਾਂਜੀ ਹਾਂਜੀ
ਤੇ ਦੇਖ ਧਰਮਿਆ ਖੜਾਵਾ ਦੇਖ ਟਰਾਲੀ ਦਾ, ਇਹਦਾ ਵੀ ਬਹੁਤ ਘੈਂਟ ਆ।
ਹਾਂਜੀ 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 ਹਾਂਜੀ।
8 ਇੰਚੀ ਗਾਡਰਾਂ ਦੇ ਵਿੱਚ ਆ ਇਹ। ਤੇ ਜਿਹੜੀ ਆਹ ਭੱਠੇ ਵਾਲੀ ਚਾਸੀ ਖੜੀ ਇੱਧਰ?
ਇਹ 11 6.5 ਆ ਵੀ ਜੀ, ਤੇ ਇਹ 'ਚ ਵੀ 4 ਇੰਚੀ ਹਿੱਸਾ ਪਾਇਆ ਆਪਣਾ ਪੂਰਾ ਭਾਰੀ ਜੀ ਹੈ ਨਾ।
ਠੀਕ ਹੈ ਜੀ।
ਹਾਂਜੀ, ਤੇ 7.50 ਦੇ ਟਾਇਰ ਨੇ ਜੀ ਇਹਦੇ।
Okay okay.
ਤੇ ਇਹ 85,000 ਦੀ ਨਟ ਜੀ, ਕੁੱਲ 85,000 ਦੀ।
ਸਿਰਫ 85,000। ਇਹਦਾ weight ਕਿੰਨਾ ਕੁ ਹੋਣਾ?
ਇਹ 'ਚ 11 ਕੁਇੰਟਲ weight ਹੋਊਗਾ ਜੀ।
ਅੱਛਾ, 11 ਕੁਇੰਟਲ weight ਹੋਣਾ, 85,000 ਰੇਟ ਹੈ।
ਹਾਂਜੀ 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 ਹਾਂਜੀ।
Okay okay. ਤੇ ਜਿਹੜੀ ਇੱਧਰਲੇ ਪਾਸੇ ਖੜੀ ਹੈ ਧੀਮਾਨ?
ਇਹ 11 6.5 ਆ ਗਈ ਜੀ, ਤੇ ਚਾਰੇ ਪਾਸੇ ਜਾਲੀ ਜੀ, 10 ਨਟੀਆਂ ਹੱਬਾਂ ਹਨਾ, 10 ਇੰਚੀ ਚਾਸੀ ਤੇ ਜੀ, 1,45,000 ਦੀ ਨਟ ਜੀ।
ਹਾਂਜੀ। ਓਕੇ, 1,45,000।
ਪੂਰੀ ਟੌਪ ਦੀ ਟਰਾਲੀ ਨੇ, ਸਟਿੱਕਰ ਸਟੁੱਕਰ ਲੱਗੇ ਹੋਏ ਨੇ ਜੀ, ਪੂਰੀ ਟੌਪ ਜੀ, ਪੂਰੀ ਟੌਪ।
ਰੀਝਾਂ ਨਾਲ ਤਿਆਰ ਕੀਤੀ ਹੋਈ ਹੈ। ਦੇਖੋ ਧਰਮ ਬਾਹਲੇ ਸੱਜਣ ਲੱਭਦੇ ਫਿਰਦੇ ਹੁੰਦੇ ਆ ਟਰਾਲੀਆਂ, ਕਹਿੰਦੇ ਸਾਨੂੰ ਬਈ ਟਰਾਲੀਆਂ ਨਹੀਂ ਲੱਭਦੀਆਂ, ਐਂ ਕਹਿੰਦੇ ਹੁੰਦੇ ਆ।
ਠੀਕ ਹੈ ਠੀਕ ਹੈ ਠੀਕ ਹੈ।
ਤੇ ਬਈ ਜਿਹੜੀ ਆਹ ਖੜੀ ਆ?
ਇਹ ਆ ਗਈ 13 7 ਵੀਰ ਜੀ, ਮੱਸੀ ਹੁੱਕ ਚ ਅਟੋਲ ਦੀ ਬਣੀ ਹੋਈ ਆ, ਟਾਟਾ ਦੇ ਮਾਲ ਚ ਆ ਵੀਰ ਜੀ ਇਹ।
ਓਕੇ। ਅੱਛਾ, ਟਾਟਾ ਦੇ ਮਾਲ ਚ ਆ।
ਇਹਦੇ ਜਿਸਤੀ ਸਾਈਡਾਂ ਲੱਗੀਆਂ ਹੋਈਆਂ ਨੇ ਜੀ, ਜਹਾਜ਼ੀ ਫਰਸ਼ ਆ ਜੀ,
ਠੀਕ ਹੈ ਜੀ, ਸਾਈਡਾਂ ਹੋ ਗਈਆਂ, ਜਾਜੀ ਫਰਸ਼ ਆ, ਫਿਰ ਤਾਂ ਪੂਰੀ ਮਜ਼ਬੂਤੀ ਚਾਹੀਦੀ ਟਰਾਲੀ।
ਪੂਰੀ ਮਜ਼ਬੂਤ ਜੀ, ਪੂਰੀ ਮਜ਼ਬੂਤ ਜੀ।
ਰਿਮ ਰੁਮ ਕਰਵਾ ਧਰਮੇ ਚੱਕ ਟਾਇਰਾਂ।
ਪਿਓਰ ਹਿੱਸਾ ਜੀ ਇਹ ਚ 6 ਇੰਚੀ ਰੇਲ ਦਾ, ਵੱਡੇ ਬੈਰਿੰਗਾਂ 'ਚ ਜੀ, 10 ਨਟੇ ਬੈਰਿੰਗ ਨੇ, ਆਹ ਸੌਰੀ ਹੱਬਾਂ ਨੇ, 20 22 ਦੇ ਬੈਰਿੰਗ ਨੇ ਜੀ ਇਹ 'ਚ।
ਅੱਛਾ। ਓਕੇ ਓਕੇ।
ਹਾਂਜੀ, ਪੂਰਾ ਟੌਪ, 25 ਕੁਇੰਟਲ weight ਆ ਟਰਾਲੀ 'ਚ ਜੀ।
ਡਾਲਾ ਵੀ ਬੜਾ ਮਜ਼ਬੂਤ ਹੈ, ਇਹ ਤਾਂ ਹੈਵੀ ਡਾਲਾ ਪੂਰਾ। ਫਿਰ ਦੇਖ 25।
ਆਹ ਫਰਸ਼ ਫੁਰਸ਼ ਦੇਖੋ ਕਿੰਨਾ ਮੋਟਾ ਲੱਗਿਆ ਹੋਇਆ ਜੀ।
ਆਹ ਦੇਖੋ, ਆ ਇੱਥੇ ਥੋੜਾ ਅਗਲਾ ਲੋਹਾ ਲਾਉਂਦਾ, ਇੱਥੇ ਤਾਂ ਅਗਲਾ ਐਂਗਲਾਂ ਲਾ ਕੇ ਵੀ ਸਾਰ ਦਿੰਦੇ ਕਈ ਵਾਰੀ।
ਇਹ ਤਾਂ ਬਹੁਤ ਟੌਪ ਦੀ ਟਰਾਲੀ ਹੈ ਜੀ।
ਲੈ,
ਦੇਖੋ ਜਿਸ ਦੀ ਸਾਈਡਾਂ ਨੇ ਜਹਾਜ਼ੀ ਫਰਸ਼ ਆ ਜੀ।
ਇਹ ਤਾਂ ਜਾਂਦੀ ਕਿਤੇ ਨਹੀਂ ਬਈ ਜਿਹੜਾ ਸੱਜਣ ਲੈ ਗਿਆ।
ਇਹਨੇ ਤਾਂ ਕੀ ਮਰਨਾ, 25 ਕੁਇੰਟਲ weight ਆਈ ਇਹ ਚ ਘੱਟੋ ਘੱਟ, ਹੋਊ ਵੱਧ, ਆਪਾਂ 25 ਕੁਇੰਟਲ ਕਹਿ ਕੇ ਦਿੰਦੇ ਜੀ।
ਓਕੇ, ਇਹਦਾ ਕੀ ਰੇਟ ਰਹੂਗਾ?
ਇੱਕ ਟੂਲੇ ਦੇ ਆਹ ਅਲੱਗ ਲੱਗਿਆ ਹੋਇਆ ਜੀ ਟੋਚਨ ਟਾਚਨ ਧਰਨ ਨੂੰ।
ਅੱਛਾ,
ਇਹ ਸਿਰੇ ਤੱਕ ਵਗ ਗਿਆ ਵੀਰ ਜੀ।
ਉਹ ਤਾਂ ਉਰੇ ਵੀ ਬਹੁਤ ਮਾਲ ਟਿਕ ਜੂ ਫਿਰ ਤਾਂ।
ਹਾਂਜੀ ਹਾਂ, ਟੋਚਨ ਟਾਚਨ ਧਰਨ ਵਾਸਤੇ।
ਦੇਖ, ਤੇ ਜਿਹੜੀ ਆਹ ਛੋਟੀ ਟਰਾਲੀ ਖੜੀ ਹੈ ਵੀਰੇ?
ਨਹੀਂ, ਇਹ ਸੇਲ ਵਾਸਤੇ ਨਹੀਂ, ਇਹ ਆਪਣੇ ਘਰੇ ਵਾਸਤੇ।
ਅਸੀਂ ਆਪਣੀ ਘਰੇਲੂ ਬਸ ਰੇਹ ਰੂ ਲਿਆਉਣ ਵਾਸਤੇ ਆ।
ਹਾਂਜੀ, ਇਹਨਾਂ ਟਾਇਰ ਟੂਰ ਲੈ ਕੇ ਜਾਣ ਕਰਨੇ ਪੈਂਦੇ ਨੇ।
ਹਾਂ, ਇਹ ਵੀ ਗੱਲ ਹੈ। ਤੇ ਜਿਹੜੀ ਆਹ ਖੜੀ ਹੈ ਬਈ ਇੱਧਰ?
ਇਹ ਆ ਗਈ 12 ਸਾਢੇ ਸੀ ਵੀਰ ਜੀ।
ਓਕੇ, ਹਾਂਜੀ।
ਇਹ 10 ਇੰਚੀ ਚਾਸੀ ਚ ਆ ਜੀ ਤੇ ਪੂਰੀ ਭਾਰੀ ਟਰਾਲੀ ਹੈ ਜੀ। ਤੇ ਇਹ ਟਰਾਲੀ ਆਪਾਂ ਦੇ ਦਾਂਗੇ 1,60,000 ਦੀ ਦੇ ਦਾਂਗੇ ਜੀ।
1,60,000 ਦੀ।
ਹਾਂਜੀ ਹਾਂਜੀ।
ਇਹਦਾ ਕਿੰਨਾ ਕੁ weight ਹੋਣਾ?
ਇਹ ਚ weight 19 quintal weight ਜੀ।
19 ਕੁਇੰਟਲ weight ਹੈ।
ਹਾਂਜੀ, 12 6.5 ਜੀ, 10 ਇੰਚੀ ਚਾਸੀ ਜੀ ਕੁੱਲ ਜੀ।
ਸਾਈਜ਼ ਇਹਦਾ ਹੈਗਾ 12 6.5, ਰੇਟ ਹੈਗਾ 1,60,000। 10 ਇੰਚੀ ਆਪਣੀ ਚਾਸੀ ਹੈ।
ਚਾਸੀ ਜੀ।
ਤੇ ਪੰਪ ਇਹਨੂੰ ਕਿੰਨੇ ਇੰਚੀ ਲੱਗਿਆ ਹੋਇਆ?
ਹਾਂਜੀ ਹਾਂ, 10 ਇੰਚ 37 ਇੰਚੀ ਜੀ।
37 ਇੰਚੀ ਪੰਪ ਲੱਗਿਆ ਹੋਇਆ।
ਹਾਂਜੀ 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 ਹਾਂ, ਪੂਰੀ ਘੈਂਟ ਟਰਾਲੀ ਜੀ।
ਧਰਮੇ ਟੂਲ ਟਾਲੇ ਦੇ ਵੀ ਪੂਰਾ ਘੈਂਟ ਲੱਗਿਆ ਹੋਇਆ। ਤੇ ਬੈੱਡ ਇਹਨੂੰ 3 ਫੁੱਟ ਤਿਆਰ ਆ ਨਾ ਜੀ।
3 ਫੁੱਟ ਆ ਜੀ। ਹਾਂਜੀ।
ਓਕੇ, ਕਰੋ ਸੰਪਰਕ ਮਿੱਤਰੋ ਜੇ ਕਿਸੇ ਸੱਜਣ ਨੇ ਟਰਾਲੀਆਂ ਖਰੀਦਣੀਆਂ ਨੇ। ਆਹ ਤਾਂ ਨਹੀਂ ਵਿੱਚ ਦੇਣਾ ਆਪਾਂ ਨੇ?
ਹਾਂਜੀ ਹਾਂਜੀ। ਇਹ 16 ਦਾ ਸੈੱਟ ਪਿਆ ਜੀ।
ਹਾਂਜੀ।
ਇਹ ਰੂਟਾਵੀਟਰ ਪਿਆ 7 ਫੁੱਟਾ ਜੀ। ਉਹ ਕਰਚੇ ਵੱਢਣ ਵਾਲੇ ਪਏ ਨੇ ਜੀ।
ਉਹ ਰੀਪਰ ਪਏ ਨੇ।
ਹਾਂਜੀ, ਹਲਾਂ ਦੀਆਂ ਪਈਆਂ ਨੇ ਪੂਰੀਆਂ ਟੌਪ ਦੀਆਂ ਜੀ।
ਓਕੇ, ਆਹ ਤਵੀਆਂ ਕਿੰਨੇ ਦੀਆਂ ਦੇਣੀਆਂ ਨੇ?
ਇੱਕ ਇਹ ਤਵੀਆਂ ਆਪਾਂ ਨੈਟ 45,000 ਦੀਆਂ ਦੇ ਦਾਂਗੇ ਤਵੀਆਂ ਜੀ।
16 ਤਵੀਆਂ।
16 ਦਾ ਸੈੱਟ ਆ, ਹਿੱਸਾ ਬੀਮ ਲੱਗਿਆ ਹੋਇਆ ਜੀ।
ਆਹ 7 ਫੁੱਟਾ ਇਹ ਕਿਹੜਿਆਂ ਦਾ ਇਹ?
ਇਹ ਨਾਭੇ ਵਾਲਿਆਂ ਦਾ ਬਣਿਆ ਹੋਇਆ ਜੀ, ਧੀਮਾਨ ਵਾਲਿਆਂ ਦਾ ਜੀ।
ਨਾਭੇ ਵਾਲਿਆਂ ਦਾ। ਇਹਦਾ ਕੀ ਪ੍ਰਾਈਜ਼ ਹੋਊਗਾ ਜੀ?
ਇਹ 40,000 ਦਾ ਦੇ ਦਾਂਗੇ ਜੀ।
40,000 ਦਾ। ਆਹ ਤਿੰਨਾਂ ਦਾ ਕੀ ਰੇਟ ਆ ਦੋਨਾਂ ਦਾ?
ਹਾਂਜੀ। ਆਹ ਉਰਲਾ 25,000 ਦਾ ਜੀ, ਪਰਲਾ 20,000 ਦਾ ਜੀ।
25,000 ਦੇ, 20,000 ਦਾ। ਆਹ ਹਲ ਜੇ ਤਾਂ 9,000 ਦੇ ਹਲ।
ਇਹ 9,000 ਦੇ ਹਲ ਨੇ ਜੀ। ਹਾਂਜੀ, ਤੇ ਦੋ ਸੈੱਟ ਆ ਪਏ ਨੇ ਹਲਾਂ ਦੇ ਜੀ, ਵਧੀਆ ਚੰਗੇ ਜੀ।
ਓਕੇ, ਤੇ ਆਹ ਵੀ ਦਿਖਾ ਦੇ ਧਰਮੇ ਹੁਣ ਇਧਰਲੇ ਪਾਸੇ। ਇਹ ਕਿੰਨੇ ਕਿੰਨੇ ਹਲ ਨੇ ਜੀ?
ਇਹ 11 11 ਦੇ ਜੀ।
11 11 ਦਾ ਸੈੱਟ ਹੈ।
ਹਾਂਜੀ ਹਾਂ।
ਇਹਨਾਂ ਦਾ ਕੀ ਰੇਟ ਰਹੂ?
ਇਹ 20-20 ਹਜ਼ਾਰ ਦੇ ਨੇ, ਜਿਹੜਾ ਮਰਜ਼ੀ ਲੈ ਜੀ। ਆਹ ਤਾਂ 3 ਕੁਇੰਟਲ ਦੇ ਨੇ ਜੀ, ਪੂਰੇ ਹੈਵੀ।
ਹਾਂਜੀ।
ਇਹ 'ਚ 2.5 ਇੰਚੀ ਟਾਇਨ ਲੱਗੀ ਹੋਈ ਹੈ ਜੀ। ਇਹ 2.5 ਕੁਇੰਟਲ ਦੇ ਨੇ ਜੀ, ਪੂਰੇ ਹੈਵੀ ਹਲ ਨੇ।
ਓਕੇ, ਕਰਿਓ ਸੰਪਰਕ ਕਿਸੇ ਸੱਜਣ ਨੇ ਟਰਾਲੀਆਂ ਖਰੀਦਣੀਆਂ ਨੇ ਨਾ, ਬਿਲਕੁਲ ਵਾਜਬ ਰੇਟਾਂ ਦੇ ਵਿੱਚ ਵਧੀਆ ਗੱਲਬਾਤ ਹੈ। ਤੇ ਦੁਬਾਰਾ ਤੁਹਾਨੂੰ ਲੋਕੇਸ਼ਨ ਦੱਸ ਦਿੰਦੇ ਆ ਬਈ, ਪਿੰਡ ਆਪਣਾ ਪੈ ਜਾਂਦਾ ਬਾਲੀਆਂ ਤੇ ਸੰਗਰੂਰ ਤੁਹਾਨੂੰ ਮੈਂ ਕਹਿੰਦਾ 3-4 ਕਿਲੋਮੀਟਰ ਹੀ ਹੋਊਗਾ ਨਾਨਕਾਣਾ ਰੋਡ ਤੇ, ਹਨਾ।
ਹਾਂਜੀ ਵੀਰ ਜੀ, ਬਸ ਇੰਨਾ ਕੁ ਪੈਂਦਾ। ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਤੁਹਾਡਾ ਨੰਬਰ ਦੱਸਿਓ ਜੀ ਇੱਕ ਵਾਰੀ।
94 ਸੀ 35 14 442 ਜੀ।
94635 14 14442।
35 14 442। ਹਾਂਜੀ ਹਾਂਜੀ।
ਨਾਂ ਤੁਹਾਡਾ ਜਗਸੀਰ ਸਿੰਘ ਆ।
ਜਗਸੀਰ ਸਿੰਘ। ਹਾਂਜੀ ਹਾਂਜੀ ਹਾਂਜੀ।
ਓਕੇ, ਤੇ ਜਿਹੜਾ ਆਪਣਾ ਇਹ ਲੋਕੇਸ਼ਨ ਆਪਾਂ ਕਿੱਥੇ ਖੜੇ ਆ ਇਸ ਟਾਈਮ?
ਇਹ ਬਾਲੀਆਂ ਚੋਂ ਨਾਈ ਵਾਲੇ ਸੜਕ ਜਾਂਦੀ ਹੈ ਜੀ।
ਪਿੰਡ ਬਾਲੀਆਂ ਤੋਂ ਇਹ ਨਾਈ ਵਾਲੇ ਨੂੰ ਸੜਕ ਜਾਂਦੀ ਆ।
ਨਾਈ ਵਾਲੇ ਨੂੰ ਸੜਕ ਜਾਂਦੀ ਹੈ। ਹਾਂਜੀ ਹਾਂਜੀ, ਇਹ ਸੜਕ ਤੇ ਹੈ ਜੀ।
ਹਾਂ, ਲੈ ਮਿੱਤਰੋ ਕਰੋ ਸੰਪਰਕ ਬਈ, ਕਈ ਵਾਰ ਕਿਸੇ ਸੱਜਣ ਲਵੇ ਪੁਰਾਣੀ ਟਰਾਲੀ ਹੋਵੇ ਵਿੱਚ ਕੱਟ ਲਓਗੇ, ਜਾਂ ਕੋਈ ਹੋਰ ਖੇਤੀਬਾੜੀ ਦਾ ਸੰਦ ਹੋਵੇ ਕੱਟ ਲਾਂਗੇ।
ਵਿੱਚ ਕੱਟ ਲਾਂਗੇ ਜੀ, ਵਿੱਚ ਕੱਟ ਲਾਂਗੇ, ਕੋਈ ਕੋਈ ਮਰਜ਼ੀ ਹੋਵੇ ਜੀ, ਵਿੱਚ ਕੱਟ ਲਾਂਗੇ ਆਪਾਂ। ਜਾਇਜ਼ ਰੇਟ ਤੇ ਦੇਵਾਂਗੇ, ਜਾਇਜ਼ ਰੇਟ ਤੇ ਹੀ ਕੱਟਾਂਗੇ।
ਹਾਂਜੀ, ਠੀਕ ਹੈ ਜੀ। ਲਓ ਮਿੱਤਰੋ ਕਰੋ ਸੰਪਰਕ।
ਹਾਂਜੀ ਹਾਂਜੀ।